ਟੀਵੀ A H ਚੌਵੀ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਸੂਬਾ ਜਨਰਲ ਸਕੱਤਰ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਦੀਆਂ ਕੋਸ਼ਿਸ਼ਾਂ ਸਦਕਾ ਹਲ- ਧਾਰੀਵਾਲ ਸਬਜ਼ੀ ਮੰਡੀ ਨੂੰ ਨਵਾਂ ਸ਼ੈੱਡ ਮਿਲਿਆ। ਪੰਜਾਬ ਸਰਕਾਰ ਵੱਲੋਂ ਧਾਰੀਵਾਲ ਮੰਡੀ ਵਿੱਚ ਇੱਕ ਕਰੋੜ ਨੌਂ ਲੱਖ ਰੁਪਏ ਦੀ ਲਾਗਤ ਨਾਲ ਪਚੱਤਰ ਬਾਈ ਡੇਢ ਸੌ ਫੁੱਟ ਦਾ ਸਟੀਲ ਕਵਰ ਸ਼ੈੱਡ ਬਣਾਇਆ ਗਿਆ। ਧਾਰੀਵਾਲ ਸਬਜ਼ੀ ਮੰਡੀ ਦੀ ਨਵੀਂ ਸ਼ੈੱਡ ਦਾ ਉਦਘਾਟਨ ਕਰਦਿਆਂ ਚੇਅਰਮੈਨ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਧਾਰੀਵਾਲ ਵਾਸੀਆਂ ਦੀ ਲੰਮੇ ਸਮੇਂ ਤੋਂ ਮੰਗ ਸੀ ਕਿ ਸਬਜ਼ੀ ਮੰਡੀ ਵਿੱਚ ਸ਼ੈੱਡ ਬਣਾਇਆ ਜਾਵੇ। ਸਰਦਾਰ ਸੇਖਵਾਂ ਨੇ ਕਿਹਾ ਕਿ ਉਹਨਾਂ ਨੇ ਲੋਕਾਂ ਦੀ ਮੰਗ ਨੂੰ ਸਰਕਾਰ ਦੇ ਧਿਆਨ ਵਿੱਚ ਲਿਆਂਦਾ ਸੀ, ਜਿਸ ਸਦਕਾ ਪੰਜਾਬ ਮੰਡੀ ਬੋਰਡ ਵੱਲੋਂ ਧਾਰੀਵਾਲ ਦੀ ਸਬਜ਼ੀ ਮੰਡੀ ਵਿੱਚ ਇੱਕ ਕਰੋੜ ਨੌਂ ਲੱਖ ਰੁਪਏ ਦੀ ਲਾਗਤ ਨਾਲ ਪਚੱਤਰ ਬਾਈ ਇੱਕ ਸੌ ਪੰਜਾਹ ਫੁੱਟ ਦਾ ਸਟੀਲ ਕਵਰ ਬਣਾਇਆ ਗਿਆ। ਉਹਨਾਂ ਨੇ ਕਿਹਾ ਕਿ ਇਸ ਸ਼ੈੱਡ ਦੇ ਬਣਨ ਨਾਲ ਸਬਜ਼ੀ ਦੀਆਂ ਦੁਕਾਨਾਂ ਇੱਥੇ ਲੱਗਣਗੀਆਂ ਅਤੇ ਲੋਕਾਂ ਨੂੰ ਇੱਥੇ ਹੀ ਸਬਜ਼ੀ ਖਰੀਦ ਸਕਣਗੇ। ਉਹਨਾਂ ਨੇ ਕਿਹਾ ਕਿ ਸੜਕ ਕਿਨਾਰੇ ਸਬਜ਼ੀ ਦੀਆਂ ਰੇਹੜੀਆਂ ਹਟਣ ਨਾਲ ਸ਼ਹਿਰ ਵਿੱਚ ਆਵਾਜਾਈ ਦੀ ਸਮੱਸਿਆ ਦਾ ਹੱਲ ਹੋਵੇਗਾ, ਜਦ ਕਿ ਸਬਜ਼ੀ ਮੰਡੀ ਧਾਰੀਵਾਲ ਦਾ ਦਾਣਾ ਮੰਡੀ ਧਾਰੀਵਾਲ ਵਿੱਚ ਸ਼ਿਫਟ ਹੋਣ ਤੇ ਸ਼ਹਿਰ ਵਾਸੀਆਂ ਅਤੇ ਖਾਸ ਕਰਕੇ ਆੜ੍ਹਤੀ ਐਸੋਸੀਏਸ਼ਨ ਧਾਰੀਵਾਲ ਵੱਲੋਂ ਫੈਸਲੇ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਮਾਰਕੀਟ ਕਮੇਟੀ ਧਾਰੀਵਾਲ ਦੇ ਸਕੱਤਰ ਜਗਰੂਪ ਸਿੰਘ, ਪ੍ਰਧਾਨ ਅਸ਼ਵਨੀ ਦੁੱਗਲ, ਚੇਅਰਮੈਨ ਭੁਪਿੰਦਰ ਸਿੰਘ ਰਿੰਕਾ, ਬੀਡੀਪੀਓ ਗੁਰਜੀਤ ਸਿੰਘ, ਐਸਐਚਓ ਸਰਬਜੀਤ ਸਿੰਘ, ਸਰਪੰਚ ਹਰਪਾਲ ਸਿੰਘ ਕੰਗ, ਗੁਰਜੀਤ ਸਿੰਘ ਮਿੰਟਾ ਆਲੋਵਾਲ, ਬਲਦੇਵ ਸਿੰਘ ਨਿਮਾਣਾ, ਰਮੇਸ਼ ਮੇਸ਼ਾ, ਸਾਬਾ ਭੱਟੀ, ਗੁਰਸ਼ਰਨ ਸਿੰਘ ਸਹਾਰੀ, ਬਖਤਾਵਰ ਸਿੰਘ ਸਹਾਰੀ, ਰਮਨ ਵਾਲਾ, ਆਰਤੀ ਰੂਪ ਸਿੰਘ, ਕਰਤਾਰ ਸਿੰਘ, ਸੁਰਜੀਤ ਸਿੰਘ ਚਾਹਲ, ਜਸਪਾਲ ਸਿੰਘ ਮੋਨੂ ਦੀਨਪੁਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਆਪ ਆਗੂ ਅਤੇ ਵਲੰਟੀਅਰ ਹਾਜ਼ਰ ਸਨ। ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਅ, ਅੱਜ ਅਸੀਂ ਮਾਰਕੀਟ ਕਮੇਟੀ ਧਾਰੀਵਾਲ ਵਿਖੇ ਜੋ ਨਵਾਂ ਸ਼ੈੱਡ ਬਣਿਆ ਸਬਜ਼ੀ ਮੰਡੀ ਦੇ ਲਈ, ਜਿਹਦੀ ਕਿ ਲਾਗਤ ਇੱਕ ਕਰੋੜ ਤੇ ਪੰਜ ਲੱਖ ਰੁਪਏ ਆਈ ਆ, ਉਹਦਾ ਅੱਜ ਅਸੀਂ ਉਦਘਾਟਨ ਕੀਤਾ ਵਾ। ਔਰ ਸ਼ਹਿਰ ਵਾਸੀਆਂ ਦੀ ਬੜੀ ਲੰਬੇ ਸਮੇਂ ਤੋਂ ਇਹ ਮੰਗ ਸੀਗੀ ਕਿ ਇੱਥੇ ਸ਼ੈੱਡ ਹੋਵੇ ਤਾਂ ਕਿ ਜਿਹੜੀ ਟ੍ਰੈਫਿਕ ਦੀ ਸ਼ਹਿਰ ਦੇ ਵਿੱਚ ਸਮੱਸਿਆ ਵਾ, ਕਿਉਂਕਿ ਮੰਡੀ ਹੁਣ ਸ਼ਹਿਰ ਦੇ ਵਿੱਚ ਆ, ਸੋ ਇਹ ਬਣਨ ਦੇ ਨਾਲ ਜਿਹੜਾ ਵਾ ਮੰਡੀ ਇੱਥੇ ਸ਼ਿਫਟ ਹੋਏਗੀ ਔਰ ਅ, ਜਿੱਥੇ ਵਧੀਆ ਕੰਮ ਜਿਹੜਾ ਵਾ ਸ਼ੈੱਡ ਦੇ ਥੱਲੇ, ਔਰ ਇਹਦੇ ਨਾਲ ਨਾਲ ਦੁਕਾਨਾਂ ਵੀ ਜਿਹੜੀਆਂ ਨੇ ਉਹ ਆੜਤੀਆਂ ਨੂੰ ਅਲਾਟ ਹੋਈਆਂ ਨੇ।
ਔਰ ਬੜੇ ਸੁਚੱਜੇ ਢੰਗ ਨਾਲ ਜਿਹੜਾ ਮੰਡੀ ਦਾ ਕੰਮ ਆ ਉਹ ਇੱਥੇ ਸ਼ੁਰੂ ਹੋਊਗਾ ਔਰ ਸ਼ਹਿਰ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਸਮੱਸਿਆ ਸੀ ਉਹ ਕਾਫੀ ਹੱਦ ਤੱਕ ਜਿਹੜੀ ਆ ਹੱਲ ਹੁੰਦੀ ਨਜ਼ਰ ਆਊਗੀ। ਇਹ ਬਣਾਈ ਇਸੇ ਕਰਕੇ ਆ ਕਿ ਸਾਰਿਆਂ ਨਾਲ ਅਸੀਂ ਗੱਲ ਕਰਕੇ ਔਰ ਪਿੱਛੇ ਮੈਂ ਕਮੇਟੀ ਘਰ ਮੀਟਿੰਗ ਵੀ ਕਰਕੇ ਗਿਆ ਸੀ ਔਰ ਸੈਕਟਰੀ ਸਾਹਿਬ ਨੇ ਜਿਹੜੀਆਂ ਨੇ ਸਾਰੇ ਆੜਤੀ ਸਾਹਿਬਾਨ ਨੂੰ ਲੈਟਰ ਵੀ ਕੱਢਤੀਆਂ ਨੇ ਕਿ ਮੰਡੀ ਜਿਹੜੀ ਆ ਉਹ ਇੱਥੇ ਸ਼ਿਫਟ ਕੀਤੀ ਜਾਵੇ। ਥੋੜਾ ਟਾਈਮ ਉਹਨਾਂ ਨੂੰ ਜ਼ਰੂਰ ਦੇ ਦਿੱਤਾ ਕਿ ਤੁਸੀਂ ਥੋੜਾ ਟਾਈਮ ਪਾ ਕੇ ਤੇ ਮੰਡੀ ਜਿਹੜੀ ਆ ਇੱਥੇ ਸ਼ਿਫਟ ਕਰ ਦਿਓ। ਸੋ ਅੱਜ ਅਸੀਂ ਅਫੀਸ਼ੀਅਲੀ ਜਿਹੜਾ ਵਾ ਅੱਜ ਇੱਥੇ ਸ਼ੁਰੂ ਕਰਨ ਲੱਗੇ। ਨਹੀਂ, ਇਸੇ ਮੰਡੀ ਦੇ ਵਿੱਚ ਅਸੀਂ ਏਟੀਐਮ ਵੀ ਲਿਆ ਰਹੇ ਹਾਂ ਜੀ ਔਰ ਪੈਟਰੋਲ ਪੰਪ ਦੀ ਵੀ ਇੱਕ ਜਿਹੜੇ ਪੰਜਾਬ ਐਗਰੋ ਵੱਲੋਂ ਲਾਏ ਜਾਂਦੇ ਆ, ਉਹਦੀ ਵੀ ਪ੍ਰੋਵੀਜ਼ਨ ਜਿਹੜੀ ਅਸੀਂ ਸਰਕਾਰ ਨੂੰ ਭੇਜੀ ਆ ਔਰ ਹੋਰ ਵੀ ਮੰਡੀਕਰਨ ਦਾ ਜਿਹੜਾ ਵਧੀਆ ਪ੍ਰਬੰਧ ਆ ਉਹਦੇ ਲਈ ਅਸੀਂ ਜਿਹੜਾ ਵਾ, ਕਿਉਂਕਿ ਜਿਹੜਾ ਦਫ਼ਤਰ ਆ ਉਹ ਵੀ ਅਸੀਂ ਚਾਹੁੰਦੇ ਆ ਕਿ ਨਵਾਂ ਸਿਰੋਂ, ਕਿਉਂਕਿ ਪੁਰਾਣਾ ਹੋ ਚੁੱਕਿਆ, ਕਿ ਉਹਦੀ ਵੀ ਦੁਬਾਰਾ ਨਵੇਂ ਸਿਰੋਂ ਉਸਾਰੀ ਹੋ ਕੇ ਜਿਹੜਾ ਵਧੀਆ ਮੰਡੀ ਮਾਰਕੀਟ ਕਮੇਟੀ ਦਾ ਦਫ਼ਤਰ ਬਣੇ ਔਰ ਵਧੀਆ ਢੰਗ ਨਾਲ ਜਿਹੜੀ ਆ ਇਹ ਮੰਡੀ।
ਮੈਂ ਜਸਪਾਲ ਸਿੰਘ, ਸਕੱਤਰ ਆੜ੍ਹਤੀ ਯੂਨੀਅਨ ਧਾਰੀਵਾਲ। ਜੋ ਤੁਸੀਂ ਸਵਾਲ ਕੀਤਾ ਕਿ ਜੋ ਸਬਜ਼ੀ ਮੰਡੀ ਦਾ ਉਦਘਾਟਨ ਕੀਤਾ ਗਿਆ ਅੱਜ, ਉਸ ਸੰਬੰਧ ਵਿੱਚ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਅੱਜ ਧਾਰੀਵਾਲ ਸ਼ਹਿਰ ਨਿਵਾਸ ਧਾਰੀਵਾਲ ਸ਼ਹਿਰ ਨਿਵਾਸੀਆਂ ਤੇ ਆਲੇ ਦੁਆਲੇ ਦੇ ਲੋਕਾਂ ਵਾਸਤੇ ਅੱਜ ਦਾ ਦਿਨ ਬੜਾ ਇੱਕ ਇਤਿਹਾਸਕ ਦਿਨ ਹੈ, ਕਿਉਂਕਿ ਸ਼ਹਿਰ ਦੀ ਡਿਵੈਲਪਮੈਂਟ ਜਿਹੜੀ ਹੋ ਰਹੀ ਆ, ਜਿਹੜਾ ਦਾ- ਸਬਜ਼ੀ ਮੰਡੀ ਦਾ ਬਾਹਰ ਆਉਣਾ, ਇੱਥੇ ਆਪਣੀ ਜਗ੍ਹਾ ਤੇ ਆਉਣਾ, ਇਹ ਬੜੀ ਵੱਡੀ ਗੱਲ ਹੈ, ਬੜੀ ਵੱਡੀ ਪ੍ਰਾਪਤੀ ਹੈ ਸਾਡੇ ਸ਼ਹਿਰ ਵਾਸੀਆਂ ਵਾਸਤੇ ਤੇ ਪੰਜਾਬ ਸਰਕਾਰ ਦਾ ਵੀ ਇੱਥੇ ਧੰਨਵਾਦ ਕਰਨਾ ਬਣਦਾ, ਕਿਉਂਕਿ ਸਬਜ਼ੀ ਮੰਡੀ ਦਾ ਇੱਥੇ ਕੰਬੀਨੇਸ਼ਨ ਬਣ ਗਿਆ। ਦੋਵੇਂ ਦਾਣਾ ਮੰਡੀ ਤੇ ਸਬਜ਼ੀ ਮੰਡੀ, ਇਹ ਦੋਵੇਂ ਇਕੱਠੇ ਜਿਵੇਂ ਕਿ ਭੈਣ ਭਰਾ ਹੁੰਦੇ ਆ, ਦੋਵੇਂ ਐਵੇਂ ਹੁੰਦੇ ਆ। ਅੱਗੇ ਦੋਵੇਂ ਵੱਖੋ ਵੱਖ ਸੀ, ਅੱਜ ਇੱਕ ਥਾਂ ਤੇ ਹੋ ਗਏ ਆ। ਜਿਹੜੇ ਗਾਹਕ ਨੇ ਉਹਨਾਂ ਨੂੰ ਵੀ ਬੜਾ ਫਾਇਦਾ ਹੋ ਗਿਆ ਤੇ ਜਿਹੜੇ ਵੇਚਣ ਵਾਲੇ ਆ, ਉਹਨਾਂ ਨੂੰ ਬੜਾ ਫਾਇਦਾ ਹੋ ਗਿਆ, ਕਿਉਂਕਿ ਗਾਹਕੀ ਜਿਹੜੀ ਆ ਇਕੱਠੀ ਹੋ ਗਈ ਆ। ਜਿਨ੍ਹਾਂ ਨੇ ਦਾਣਾ ਮੰਡੀ ਵਾਸਤੇ ਜ਼ਿਮੀਂਦਾਰਾਂ ਨੇ ਆਉਣਾ, ਇੱਥੇ ਦਾਣੇ ਲੈ ਕੇ ਆਉਣਾ, ਉਹ ਨਾਲ ਹੀ ਸਬਜ਼ੀ ਫਰੂਟ ਵਾਲਾ ਉਹ ਵੀ ਇੱਥੇ ਲੈ ਕੇ ਜਾਣਗੇ, ਉਹਨਾਂ ਦਾ ਟਾਈਮ ਬਚੇਗਾ। ਦੂਜਾ, ਜਦੋਂ ਇਹ ਆਪਣੇ ਸਬਜ਼ੀ ਮੰਡੀ ਇੱਥੇ ਆ ਜਾਵੇਗੀ, ਸ਼ਹਿਰ ਵਾਸਤੇ ਇੰਨਾ ਆਪਣਾ ਖੁਸ਼ੀ ਦੀ ਗੱਲ ਆ ਕਿ ਜਿਹੜਾ ਸ਼ਹਿਰ ਦਾ ਰਸ਼ ਆ ਉਹ ਸਾਰਾ ਖਤਮ ਹੋ ਜਾਵੇਗਾ ਇੱਥੋਂ, ਕਿਉਂਕਿ ਜਿੰਨੀ ਟਰਾਂਸਪੋਰਟੇਸ਼ਨ ਜਾਂ ਇੱਥੋਂ ਲੰਘਦੀ ਹੈ ਇੱਥੋਂ, ਉਹਦੇ ਨਾਲ ਇਹ ਆ ਵੀ ਸਾਰਾ ਇੰਨਾ ਰਸ਼ ਪਿਆ ਹੁੰਦਾ ਇੱਥੇ ਕਿ ਲੰਘਣਾ ਬੜਾ ਔਖਾ ਹੋ ਜਾਂਦਾ ਇੱਥੋਂ ਜਿਹੜਾ ਧਾਰੀਵਾਲ ਵਿੱਚੋਂ।
ਇਹ ਜੀ ਬਹੁਤ ਵਧੀਆ ਫੈਸਲਾ ਵਾ। ਇੱਕ ਤਾਂ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਸਮੱਸਿਆ ਸੀ, ਸ਼ਹਿਰ ਦੇ ਵਿੱਚ ਕੰਮ ਹੁੰਦਾ ਨਹੀਂ, ਤੇ ਦੂਸਰੇ ਨੰਬਰ ਤੇ ਜਿਹੜੀ ਇਹ ਉੱਥੇ ਟ੍ਰੈਫਿਕ ਦੀ ਸਮੱਸਿਆ ਸੀ, ਇੱਥੇ ਇਹ ਖੁੱਲੀ ਸ਼ੈੱਡ ਦਿੱਤੀ ਗਈ ਹੈ, ਸਭ ਕੁਝ ਵਧੀਆ ਵਾ ਤੇ ਇਸ ਕਰਕੇ ਅਸੀਂ ਇਹ ਜਗਰੂਪ ਸਿੰਘ ਸੇਖਵਾਂ ਦੇ ਬਹੁਤ ਧੰਨਵਾਦੀ ਆ ਤੇ ਜਿਨ੍ਹਾਂ ਨੇ ਉਪਰਾਲਾ ਕਰਕੇ ਤੇ ਇੱਥੇ ਮੰਡੀ ਲਿਆਂਦੀ।
ਮੇਰਾ ਨਾਮ ਰਮੇਸ਼ ਕੁਮਾਰ ਆ। ਇਹ ਜਿਹੜੀ ਆੜ੍ਹਤ ਪਹਿਲਾਂ ਸੜਕ ਤੇ ਲਾਣੀ ਪੈਂਦੀ ਸੀ, ਸਾਨੂੰ ਬੜੀ ਮੁਸ਼ਕਲ ਆਉਂਦੀ ਸੀ, ਤੇ ਮੰਡੀ 'ਚ ਹੁਣ ਸਾਰੇ ਬੰਦੇ ਬੜੇ ਖੁਸ਼ ਆ ਵੀ ਮੰਡੀ ਇੱਥੇ ਆ ਗਈ ਆ ਤੇ ਇੱਥੇ ਜਲਦੀ ਤੋਂ ਜਲਦੀ ਕੰਮ ਸ਼ੁਰੂ ਹੋਣਾ ਚਾਹੀਦਾ ਵਾ।